ਹੁਣ ਦੱਸੋ ਪੰਜਾਬੀ, ਹੁਣ ਮੈਂ ਕਿਹਨੂੰ ਕਿਹਨੂੰ ਸਲਾਹ ਦੇਵਾਂ? ਆਹ ਦੇਖੋ, ਪਹਿਲਾਂ ਤੁਸੀਂ ਆਹ ਚੈੱਕ ਵੀਡੀਓ ਕਰ ਲਓ, ਫਿਰ ਆਪਾਂ ਅੱਗੇ ਵਧਦੇ ਹਾਂ। ਕਰੋ ਚੈੱਕ ਵੀਡੀਓ।
ਠੰਡ ਲੱਗਦੀ ਆ ਮੈਨੂੰ, ਠੰਡ ਲੱਗਦੀ ਆ, ਠੰਡ ਲੱਗਦੀ ਆ ਮੈਨੂੰ, ਠੰਡ ਲੱਗਦੀ ਆ, ਜਿਹਨੂੰ ਪਿੰਡਾਂ ਵਿੱਚ ਆਖਦੇ ਨੇ ਪਾਲਾ। ਹਾਏ ਸੌਣ ਦੇ ਸ਼ਰਾਟਿਆਂ 'ਚ ਭਿੱਜ ਗਈ ਵੇ, ਮੈਨੂੰ ਛਤਰੀ ਦੇ ਹੇਠ ਲੁਕਾ ਲਾ।
ਨੀ ਮੇਰਾ ਚਿੱਤ ਕਰੇ ਹਿੱਕ ਨਾਲ ਲਾਉਣ ਨੂੰ, ਪਰ ਪਿੰਡ ਵਿੱਚ ਹੋ ਜੂ ਲਾ ਲਾ ਲਾ।
ਕਹਿੰਦੀ ਠੰਡ ਲੱਗਦੀ ਹੈ, ਠੰਡ ਲੱਗਦੀ, ਮੈਨੂੰ ਛਤਰੀ ਦੀ ਹੇਠ ਲੁਕਾ ਲੈ। ਛਤਰੀ ਦੇ ਹੇਠ ਤਾਂ ਬਾਅਦ ਚ ਲੁਕਾਂਗੇ, ਪਹਿਲਾਂ ਤੂੰ ਕੱਪੜੇ ਪਾ ਲਾ। ਐਵੇਂ ਲੁਕਾਂਦੇ ਲੁਕਾਂਦੇ ਕੁਛ ਹੋਰ ਸਮਾਨ ਹੱਥ ਆ ਜਾਵੇ ਫਿਰ। ਤੇ ਤੂੰ ਜਵਾਕ ਉਡੀਕਦੇ ਹੋਣੇ, ਮੰਮੀ ਸਾਡੇ ਪਰੌਂਠੇ ਬਣਾ ਕੇ ਸੀ, ਆ ਇੱਥੇ ਠੰਡ ਮਕਾਈ ਜਾਂਦੀ ਆ। ਇੱਥੇ ਠੰਡ ਤੇਰੀ ਨਹੀਂ ਲਾਹਣੀ ਤੇ ਕਿਸੇ ਤੂੰ ਲਾਹੀ ਜਾਂਦੀ ਆ। ਤੈਨੂੰ ਵੇਖ ਵੇਖ ਕੋਈ ਲਾਹੀ ਜਾਂਦਾ ਹੋਣਾ ਠੰਡ। ਦਿਮਾਗ ਖਰਾਬ। ਵੀਡੀਓ ਪਾਉਣ ਲੱਗੇ ਸ਼ਰਮ ਕਰ ਲਿਆ ਕਰੋ ਥੋੜ੍ਹੀ ਮੋਟੀ। ਹਾਂਜੀ ਪੰਜਾਬੀਓ, ਤੁਹਾਡੇ ਲਈ ਇੱਕ ਹੋਰ ਘੈਂਟ ਵੀਡੀਓ ਲੈ ਕੇ ਆਇਆ ਤੇ ਤੁਸੀਂ ਪਹਿਲਾਂ ਜਸਵੀਰ ਦੀ ਵੀਡੀਓ ਚੈੱਕ ਕਰੋ ਤੇ ਫਿਰ ਆਪਾਂ ਅੱਗੇ ਵਧਦੇ ਹਾਂ। ਤਾਂ ਕਿ ਤੁਸੀਂ ਆਪਣੇ ਚੈਨਲ ਤੇ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ 'ਚ ਵਿਚਾਰ ਤੁਸੀਂ ਜ਼ਰੂਰ ਦੱਸਿਓ। ਤੇ ਆਪਾਂ ਕਰਦੇ ਹਾਂ ਸਟਾਰਟ ਵੀਡੀਓ, ਕਰੋ ਚੈੱਕ ਵੀਡੀਓ ਪਹਿਲਾਂ। ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ।
ਠੰਡ ਲੱਗਦੀ ਹੈ, ਠੰਡ। ਜਵਾਕ ਉਧਰ ਉਡੀਕੀ ਜਾਂਦੇ ਨੇ ਵੀ ਅਸੀਂ ਸਕੂਲ ਜਾਣਾ, ਮੰਮੀ ਪਰੌਂਠੇ ਲਾਹ ਕੇ ਦੂ। ਮੰਮੀ ਨੂੰ ਤਾਂ ਠੰਡ ਲੱਗੀ ਜਾਂਦੀ ਹੈ। ਬੱਚਿਓ, ਠੰਡ ਨਹੀਂ ਲੜਦੀ ਹੈਗੀ ਤੇਰੇ, ਤੇਰੇ ਮੱਖ ਲੜਦੀ ਹੈ। ਖੜ ਜਾ, ਤੈਨੂੰ ਮੈਂ ਦੇ ਕੇ ਜਾਵਾਂ ਰਜਾਈ, ਤੈਨੂੰ ਪਾ ਕੇ ਦਿੰਨਾ ਚੁੱਲ੍ਹੇ 'ਚ ਕੋਲੇ। ਅੰਕਲ ਜੀ ਆਇਓ, ਇਹਦੀ ਠੰਡ ਦੂਰ ਕਰਿਓ। 60-60, 70-70 ਸਾਲ ਦੀਆਂ ਹੋ ਕੇ ਇਹਨਾਂ ਦੇ ਆਸ਼ਕੀ ਜਾਗਦੀ ਹੈ। ਪਤਾ ਨਹੀਂ ਹਜੇ ਤੱਕ ਇਹਨਾਂ ਦਾ ਪਿਆਰ ਅਧੂਰਾ ਰਹਿ ਗਿਆ। ਦੋ ਦੋ ਜਵਾਕ ਹੋਏ ਪਏ, ਜਾ ਕੇ ਜਵਾਕਾਂ ਨੂੰ ਰੋਟੀ ਲਾ ਦੇ। ਤੇਰੇ ਠੰਡ ਨਹੀਂ ਲੜਦੀ, ਤੇਰੇ ਮੱਖ ਲੜਦੀ ਹੈ। ਰਜਾਈ ਲੈ ਲੈ, ਕੱਪੜੇ ਪਾ ਲੈ, ਉੱਥੇ ਲਿਪੀ ਜਾਨੀ ਸੱਪ ਵਾਂਗੂ। ਠੰਡ ਲੜਦੀ ਹੈ ਤੇਰੇ ਕਿਤੇ ਹੋਰ ਤੈਨੂੰ। ਤੁਹਾਨੂੰ ਪਤਾ ਨਹੀਂ ਕਿਹੜੀ ਉਮਰ 'ਚ ਆਸ਼ਕੀ, ਕਿਵੇਂ ਦੇਖ ਸੱਪ ਵਾਂਗੂ ਮਿਲਣ ਲੱਗੀ ਪਿਆ। ਠੰਡ ਖੜ ਜਾ, ਤੈਨੂੰ ਮੈਂ ਦਵਾਂ ਧੂਪ ਫੇਰਾਂ ਤੇਰੇ ਆਹ। ਤੈਨੂੰ ਕਰਾਂ ਗਰਮ ਮੈਂ।
ਕਿੱਦਾਂ ਲੱਗੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਿਓ ਤੇ ਦੱਸਿਓ ਆਪਣੀ ਵਿਚਾਰ ਕਿੱਦਾਂ ਲੱਗੀ ਵੀਡੀਓ ਤੁਹਾਨੂੰ। ਤੇ ਬਾਕੀ ਆਪਾਂ JSR roast ਦੇ ਵੀਡੀਓ ਅਪਲੋਡ ਕਰਦੇ ਰਹਿੰਦੇ। ਫੇਸਬੁੱਕ ਪੇਜ ਨੂੰ ਜਾ ਕੇ ਲਾਈਕ ਕਰ ਲਿਓ, ਇੰਸਟਾ ਜਾ ਕੇ ਫੋਲੋ ਤੁਸੀਂ ਜ਼ਰੂਰ ਕਰ ਲਿਓ ਤੇ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗੀ, ਜਾ ਕੇ ਫੋਲੋ ਤੁਸੀਂ ਜ਼ਰੂਰ ਕਰ ਲਿਓ। ਠੀਕ ਹੈ ਪੰਜਾਬੀ ਜੀ, ਤੇ ਆਪਾਂ ਕੋਈ ਮਿਲਦੇ ਆਪਾਂ ਨੈਕਸਟ ਵੀਡੀਓ। ਸਾਹਿਬ, ਸਤਿ ਸ਼੍ਰੀ ਅਕਾਲ ਜੀ।